ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਕੈਨੇਡਾ ਸਰਕਾਰ ਦੀ ਇਮੀਗ੍ਰੇਸ਼ਨ ਨੂੰ ਲੈ ਕੇ ਖਾਸ ਅਪਡੇਟ। ਪੀਆਰ ਅਰਜ਼ੀ ਦੇਣ ਦੇ ਲਈ ਬੈਂਕ ਖਾਤਿਆਂ ਦੇ ਵਿੱਚ ਦਿਖਾਉਣੇ ਪੈਣਗੇ ਜ਼ਿਆਦਾ ਫੰਡ, ਲਿਖਤੀ ਰੂਪ ਦੇ ਵਿੱਚ ਦੇਣਾ ਪਵੇਗਾ ਫੰਡਾਂ ਦਾ ਸਬੂਤ। ਕੈਨੇਡੀਅਨ ਪੁਲਿਸ ਨੇ ਨਾਕਾਮ ਕੀਤੀ ਵੱਡੀ ਸਾਜ਼ਿਸ਼, ਫੌਜ ਦੇ ਜਵਾਨਾਂ ਸਣੇ 4 ਗ੍ਰਿਫਤਾਰ, ਕਿਊਬੈਕ ਦੇ ਵਿੱਚ ਜ਼ਮੀਨ ਹਥਿਆਉਣ ਦੀ ਕੀਤੀ ਸੀ ਸਾਜ਼ਿਸ਼। ਸਟੀਨਬਾਕ ਨੇੜੇ ਵਾਪਰਿਆ ਦਰਦਨਾਕ ਹਾਦਸਾ, ਹਾਰਵਰਡ ਏਅਰ ਫਲਾਈਟ ਸਕੂਲ ਦੇ ਜਹਾਜ਼ਾਂ ਦੀ ਹੋਈ ਟੱਕਰ, ਪੁਲਿਸ ਅਤੇ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਕਰ ਰਹੇ ਨੇ ਤਫਤੀਸ਼। ਨੌਕਰੀ ਦੇ ਨਾਲ ਨਾਲ ਮਿਲੇਗੀ ਕੈਨੇਡਾ ਦੀ ਪੀਆਰ, ਕਾਮਿਆਂ ਪ੍ਰਤੀ ਸਰਕਾਰ ਹੋਈ ਦਿਆਲੂ, 78 ਕੰਪਨੀਆਂ ਦੇ ਵਿੱਚ ਕੰਮ ਕਰਨ ਉੱਤੇ ਮਿਲੇਗੀ ਸੌਖੇ ਢੰਗ ਦੇ ਨਾਲ ਪੀਆਰ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਸਰਕਾਰ ਦੇ ਵੱਲੋਂ ਵਿਦੇਸ਼ੀ ਲੋਕਾਂ ਦੇ ਲਈ ਵੱਡਾ ਐਲਾਨ ਕੀਤਾ ਗਿਆ ਹੈ। ਦਰਅਸਲ ਕੈਨੇਡੀਅਨ ਸਰਕਾਰ ਨੇ ਕੈਨੇਡਾ ਦੇ ਵਿੱਚ ਰਹਿੰਦੇ ਪੀਆਰ ਦੇ ਲਈ ਅਰਜ਼ੀ ਦੇਣ ਦੇ ਚਾਹਵਾਨਾਂ ਵਿਦੇਸ਼ੀਆਂ ਨੂੰ ਐਕਸਪ੍ਰੈਸ ਐਂਟਰੀ ਪ੍ਰੋਗਰਾਮ ਦੇ ਲਈ ਯੋਗ ਹੋਣ ਦੇ ਲਈ ਸਬੂਤ ਵਜੋਂ ਵਧੇਰੇ ਫੰਡ ਦਿਖਾਉਣ ਦੀ ਗੱਲ ਆਖੀ ਹੈ, ਕਿਉਂਕਿ Immigration Refugees and Citizenship Canada ਨੇ ਵਿਦੇਸ਼ੀ ਨਾਗਰਿਕਾਂ ਨੂੰ ਕੈਨੇਡਾ ਵਿੱਚ ਪ੍ਰਵਾਸ ਕਰਨ ਦੇ ਲਈ ਲੋੜੀਂਦੀ ਰਕਮ ਨੂੰ ਅਪਡੇਟ ਕਰ ਦਿੱਤਾ ਹੈ। ਕੈਨੇਡਾ ਵਿੱਚ ਪੜ੍ਹਾਈ ਕਰਨ ਦਾ ਸੁਪਨਾ ਦੇਖ ਰਹੇ ਵਿਦਿਆਰਥੀਆਂ ਦੇ ਲਈ ਬਹੁਤ ਜ਼ਰੂਰੀ ਖਬਰ ਹੈ। ਕੈਨੇਡੀਅਨ ਸਰਕਾਰ ਨੇ ਵਿਦੇਸ਼ੀ ਵਿਦਿਆਰਥੀਆਂ ਦੇ ਸਟੱਡੀ ਪਰਮਿਟ ਲਈ ਲੋੜੀਂਦੀ ਘੱਟੋ-ਘੱਟ ਫੰਡ ਸੀਮਾ ਹੁਣ ਵਧਾ ਦਿੱਤੀ ਹੈ। ਇਸ ਦਾ ਸਿੱਧਾ ਮਤਲਬ ਹੈ ਕਿ ਹੁਣ ਕੈਨੇਡਾ ਵਿੱਚ ਪੜ੍ਹਾਈ ਕਰਨ ਦੇ ਲਈ ਤੁਹਾਨੂੰ ਆਪਣੇ ਬੈਂਕ ਖਾਤੇ ਦੇ ਵਿੱਚ ਪਹਿਲਾਂ ਦੇ ਨਾਲੋਂ ਜ਼ਿਆਦਾ ਪੈਸੇ ਰੱਖਣੇ ਹੋਣਗੇ। ਇਸ ਰਾਹੀਂ ਕੈਨੇਡੀਅਨ ਸਰਕਾਰ ਇਹ ਯਕੀਨੀ ਬਣਾਉਣਾ ਚਾਹੁੰਦੀ ਹੈ ਕਿ ਜਦੋਂ ਤੁਸੀਂ ਉੱਥੇ ਪੜ੍ਹਾਈ ਕਰ ਰਹੇ ਹੋ ਤਾਂ ਤੁਹਾਡੇ ਕੋਲ ਆਪਣੇ ਖਰਚਿਆਂ ਨੂੰ ਪੂਰਾ ਕਰਨ ਦੇ ਲਈ ਕਾਫੀ ਫੰਡ ਹੋਵੇ ਅਤੇ ਤੁਹਾਨੂੰ ਕੰਮ ਉੱਤੇ ਨਿਰਭਰ ਨਾ ਰਹਿਣਾ ਪਵੇ। ਇਹ ਪੈਸਾ ਮੁੱਖ ਤੌਰ ਉੱਤੇ ਟਿਊਸ਼ਨ ਫੀਸਾਂ, ਕੈਨੇਡਾ ਵਿੱਚ ਰਹਿਣ ਦੇ ਦੌਰਾਨ ਅਤੇ ਨਾਲ ਆਉਣ ਵਾਲੇ ਪਰਿਵਾਰਕ ਮੈਂਬਰਾਂ ਦੇ ਰੋਜ਼ਾਨਾ ਖਰਚਿਆਂ ਅਤੇ ਕੈਨੇਡਾ ਵਿੱਚ ਆਉਣ ਜਾਣ ਦੇ ਸਫ਼ਰ ਲਈ ਹੁੰਦੇ ਨੇ। ਕੈਨੇਡਾ ਹਰ ਸਾਲ ਰਹਿਣ ਸਹਿਣ ਦੀ ਵੱਧਦੀ ਲਾਗਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਬੈਂਕ ਖਾਤੇ ਵਿੱਚ ਘੱਟੋ-ਘੱਟ ਬਕਾਇਆ ਅਪਡੇਟ ਕਰਦਾ ਰਹਿੰਦਾ ਹੈ। Immigration Refugees and Citizenship Canada ਨੇ ਵਿੱਤੀ ਸਹਾਇਤਾ ਦੇ ਨਾਲ ਸੰਬੰਧਿਤ ਨਿਯਮਾਂ ਵਿੱਚ ਵੀ ਬਦਲਾਵ ਕੀਤਾ ਹੈ। ਹੁਣ ਖਾਤੇ ਦੇ ਵਿੱਚ ਪਹਿਲਾਂ ਨਾਲੋਂ $2000 ਵੱਧ ਰਕਮ ਦਿਖਾਉਣੀ ਪਵੇਗੀ। ਜੇਕਰ ਕੋਈ ਵਿਦਿਆਰਥੀ ਇਕੱਲਾ ਹੈ ਤਾਂ ਉਸ ਦੇ ਖਾਤੇ ਵਿੱਚ $22,895 ਹੋਣੇ ਚਾਹੀਦੇ ਨੇ। ਪਹਿਲਾਂ ਇਹ ਰਕਮ $20,635 ਸੀ। ਕੈਨੇਡਾ ਸਰਕਾਰ ਦਾ ਨਵਾਂ ਨਿਯਮ 1 ਸਤੰਬਰ 2025 ਨੂੰ ਜਾਂ ਇਸ ਤੋਂ ਬਾਅਦ ਸਟੱਡੀ ਪਰਮਿਟ ਲਈ ਅਰਜ਼ੀ ਦੇਣ ਵਾਲੇ ਸਾਰੇ ਵਿਦੇਸ਼ੀ ਵਿਦਿਆਰਥੀਆਂ ਉੱਤੇ ਲਾਗੂ ਹੋਵੇਗਾ। ਜੇਕਰ ਕੋਈ 1 ਸਤੰਬਰ 2025 ਤੋਂ ਪਹਿਲਾਂ ਅਰਜ਼ੀ ਦਿੰਦਾ ਹੈ ਤਾਂ ਉਸ ਉੱਤੇ ਪੁਰਾਣੇ ਨਿਯਮ ਵੀ ਲਾਗੂ ਹੋਣਗੇ, ਜੋ ਕਿ 1 ਜਨਵਰੀ 2024 ਤੋਂ ਲਾਗੂ ਹੋਏ ਨੇ।
ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡਾ ਵਿੱਚ ਸਥਾਈ ਨਿਵਾਸ ਪ੍ਰਾਪਤ ਕਰਨ ਦੇ ਲਈ ਇੱਕ ਪ੍ਰੋਫਾਈਲ ਬਣਾਉਣਾ ਪੈਂਦਾ ਹੈ ਅਤੇ ਇਸ ਨੂੰ ਐਕਸਪ੍ਰੈਸ ਐਂਟਰੀ ਪੂਲ ਵਿੱਚ ਜਮ੍ਹਾਂ ਕਰਵਾਉਣਾ ਪੈਂਦਾ ਹੈ। ਜੇਕਰ ਯੋਗ ਹੁੰਦੇ ਨੇ ਤਾਂ ਉਹਨਾਂ ਨੂੰ ਇੱਕ ਪੂਲ ਦੇ ਵਿੱਚ ਰੱਖਿਆ ਜਾਂਦਾ ਹੈ, ਇੱਕ ਸਕੋਰ ਦਿੱਤਾ ਜਾਂਦਾ ਹੈ ਅਤੇ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਵੀ ਸੱਦਾ ਦਿੱਤਾ ਜਾਂਦਾ ਹੈ। ਹਾਲਾਂਕਿ ਆਨਲਾਈਨ ਪ੍ਰੋਫਾਈਲ ਨੂੰ ਪੂਰਾ ਕਰਨਾ ਸਥਾਈ ਨਿਵਾਸ ਸੱਦਾ ਦੀ ਗਰੰਟੀ ਨਹੀਂ ਦਿੰਦਾ। ਇੰਨਾ ਹੀ ਨਹੀਂ, ਯੋਗ ਰਹਿਣ ਦੇ ਲਈ ਤੁਹਾਨੂੰ ਆਪਣੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਦੇ ਵਿੱਚ ਆਪਣੇ ਫੰਡਾਂ ਦੇ ਸਬੂਤ ਨੂੰ ਅਪਡੇਟ ਕਰਨ ਦੀ ਵੀ ਲੋੜ ਹੋ ਸਕਦੀ ਹੈ, ਪਰ ਇਹ ਅਪਡੇਟ 28 ਜੁਲਾਈ 2025 ਤੋਂ ਪਹਿਲਾਂ ਨਹੀਂ ਕੀਤਾ ਜਾਣਾ ਚਾਹੀਦਾ। ਜੇਕਰ ਤੁਸੀਂ ਟਾਈ ਬ੍ਰੇਕਰ ਵਿੱਚ ਹੋ ਤਾਂ ਤੁਸੀਂ ਆਪਣਾ ਰੈਂਕ ਬਰਕਰਾਰ ਰੱਖੋਗੇ, ਕਿਉਂਕਿ ਤੁਹਾਡੀ ਪ੍ਰੋਫਾਈਲ ਨੂੰ ਅਪਡੇਟ ਕਰਨ ਦੇ ਨਾਲ IRCC ਨੂੰ ਪ੍ਰਾਪਤ ਹੋਏ ਸਮੇਂ ਅਤੇ ਮਿਤੀ ਦੇ ਵਿੱਚ ਕੋਈ ਬਦਲਾਵ ਨਹੀਂ ਹੁੰਦਾ। IRCC, ਜੋ ਕਿ ਇੱਕ ਵਿਆਪਕ ਰੈਂਕਿੰਗ ਸਿਸਟਮ ਦੀ ਵਰਤੋਂ ਕਰਦੇ ਹੋਏ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਨੂੰ ਦਰਜਾ ਦਿੰਦਾ ਹੈ ਅਤੇ ਹਰ 2 ਹਫ਼ਤਿਆਂ ਵਿੱਚ ਚੋਟੀ ਦੇ ਬਿਨੈਕਾਰਾਂ ਨੂੰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਵੀ ਸੱਦਾ ਦਿੰਦਾ ਹੈ। ਦੱਸ ਦਈਏ, ਫੰਡਾਂ ਦਾ ਸਬੂਤ ਇਹ ਦਰਸਾਉਂਦਾ ਹੈ ਕਿ ਤੁਸੀਂ ਕੈਨੇਡੀਅਨ ਅਧਿਕਾਰੀਆਂ ਨੂੰ ਕਿਵੇਂ ਦਿਖਾਉਂਦੇ ਹੋ ਕਿ ਤੁਹਾਡੇ ਕੋਲ ਕੈਨੇਡਾ ਵਿੱਚ ਸੈਟਲ ਹੋਣ ਦੇ ਲਈ ਕਾਫੀ ਪੈਸਾ ਹੈ। ਜੇਕਰ IRCC ਤੁਹਾਨੂੰ PR ਅਰਜ਼ੀ ਦੇਣ ਦੇ ਲਈ ਸੱਦਾ ਦਿੰਦਾ ਹੈ ਤਾਂ ਤੁਹਾਨੂੰ ਲਿਖਤੀ ਸਬੂਤ ਦੇਣਾ ਪਵੇਗਾ ਕਿ ਤੁਹਾਡੇ ਕੋਲ ਇਹ ਪੈਸਾ ਹੈ।
ਕੈਨੇਡਾ ਦੇ ਰਾਇਲ ਕੈਨੇਡੀਅਨ ਮਾਊਂਟੇਡ ਪੁਲਿਸ ਨੇ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚ ਦੋ ਕੈਨੇਡੀਅਨ ਆਰਮਡ ਫੋਰਸਿਸ ਦੇ ਸਰਗਰਮ ਮੈਂਬਰ ਨੇ। ਇਹਨਾਂ ਉੱਤੇ ਦੋਸ਼ ਹੈ ਕਿ ਉਹਨਾਂ ਨੇ ਕਿਊਬੈਕ ਸ਼ਹਿਰ ਦੇ ਨੇੜੇ ਜ਼ਮੀਨ ਉੱਤੇ ਜ਼ਬਰਦਸਤੀ ਕਬਜ਼ਾ ਕਰਨ ਅਤੇ ਵਿਰੋਧੀ ਸਰਕਾਰੀ ਮਲੀਸ਼ੀਆ ਬਣਾਉਣ ਦੀ ਸਾਜ਼ਿਸ਼ ਰਚੀ ਸੀ।
RCMP ਨੇ ਮੰਗਲਵਾਰ ਨੂੰ ਚਾਰ ਵਿਅਕਤੀਆਂ ਮਾਰਕ ਓਰੇਲ ਸ਼ਬੋ, ਸਾਈਮਨ ਐਂਕਰਸ ਓਡੋ, ਗਰਾਫਿਲ ਲਗਾਸੇ ਅਤੇ ਇੱਕ ਹੋਰ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਵਿੱਚੋਂ ਤਿੰਨ ਉੱਤੇ ਅੱਤਵਾਦੀ ਗਤੀਵਿਧੀਆਂ ਨੂੰ ਸਹੂਲਤ ਦੇਣ ਦੇ ਦੋਸ਼ ਲੱਗੇ ਨੇ, ਜਦਕਿ ਚੌਥੇ ਵਿਅਕਤੀ ਉੱਤੇ ਵਿਸਫੋਟਕ ਅਤੇ ਹਥਿਆਰਾਂ ਦੇ ਨਾਲ ਸੰਬੰਧਿਤ ਦੋਸ਼ ਲਗਾਏ ਗਏ ਨੇ। ਦੱਸ ਦਈਏ ਕਿ ਜਨਵਰੀ 2024 ਦੇ ਵਿੱਚ ਕਿਊਬੈਕ ਸ਼ਹਿਰ ਦੇ ਵਿੱਚ ਤਲਾਸ਼ੀਆਂ ਦੌਰਾਨ ਪੁਲਿਸ ਨੇ 16 ਵਿਸਫੋਟਕ ਯੰਤਰ, ਲਗਭਗ 11,000 ਰਾਊਂਡ ਗੋਲੀਆਂ ਅਤੇ ਹੋਰ ਹਥਿਆਰ ਵੀ ਜ਼ਬਤ ਕੀਤੇ। RCMP ਦੇ ਅਨੁਸਾਰ ਇਹ ਸਮੂਹ ਇੱਕ ਵਿਰੋਧੀ ਸਰਕਾਰੀ ਮਲੀਸ਼ੀਆ ਬਣਾਉਣ ਅਤੇ ਕਿਊਬੈਕ ਸ਼ਹਿਰ ਦੇ ਆਲੇ-ਦੁਆਲੇ ਜ਼ਮੀਨ ਉੱਤੇ ਜ਼ਬਰਦਸਤੀ ਕਬਜ਼ਾ ਕਰਨ ਦੀ ਯੋਜਨਾ ਬਣਾ ਰਿਹਾ ਸੀ। ਹਾਲਾਂਕਿ ਪੁਲਿਸ ਨੇ ਇਸ ਸਮੂਹ ਦੀ ਖਾਸ ਵਿਚਾਰਧਾਰਾ ਬਾਰੇ ਕੋਈ ਵੇਰਵੇ ਨਹੀਂ ਦਿੱਤੇ, ਪਰ ਇਹਨਾਂ ਦੇ ਵਿੱਚੋਂ ਇੱਕ ਮੁਲਜ਼ਮ ਨੇ ਪ੍ਰਾਈਵੇਟ ਇੰਸਟਾਗ੍ਰਾਮ ਅਕਾਊਂਟ ਬਣਾਇਆ ਹੋਇਆ ਸੀ, ਜਿਸ ਦਾ ਉਦੇਸ਼ ਨਵੇਂ ਮੈਂਬਰਾਂ ਨੂੰ ਗਿਰੋਹ ਦੇ ਵਿੱਚ ਸ਼ਾਮਲ ਕਰਨਾ ਸੀ। ਡਿਪਾਰਟਮੈਂਟ ਆਫ ਨੈਸ਼ਨਲ ਡਿਫੈਂਸ ਨੇ ਪੁਸ਼ਟੀ ਕੀਤੀ ਹੈ ਕਿ ਦੋ ਮੁਲਜ਼ਮ ਕੈਨੇਡੀਅਨ ਆਰਮਡ ਫੋਰਸਿਸ ਦੇ ਸਰਗਰਮ ਮੈਂਬਰ ਵੀ ਨੇ, ਜੋ ਕਿਊਬੈਕ ਸ਼ਹਿਰ ਨੇੜੇ ਵਾਲਾਕਾਰਟੀਅਰ ਫੌਜੀ ਅੱਡੇ ਉੱਤੇ ਤਾਇਨਾਤ ਸਨ। ਇਸ ਤੋਂ ਇਲਾਵਾ ਇੱਕ ਹੋਰ ਮੁਲਜ਼ਮ ਵੀ ਪਹਿਲਾਂ ਆਰਮਡ ਫੋਰਸਿਸ ਦਾ ਮੈਂਬਰ ਰਹਿ ਚੁੱਕਿਆ ਹੈ, ਜਦਕਿ ਚੌਥਾ ਵਿਅਕਤੀ ਰਾਇਲ ਕੈਨੇਡੀਅਨ ਏਅਰ ਕੈਡੇਟਸ ਦਾ ਸਾਬਕਾ ਸਿਵੀਲੀਅਨ ਇੰਸਟ੍ਰਕਟਰ ਹੈ।
ਇਹ ਗ੍ਰਿਫਤਾਰੀਆਂ ਕੈਨੇਡੀਅਨ ਫੌਜ ਦੇ ਵਿੱਚ ਵੱਧ ਰਹੇ ਚਰਮਪੰਥ ਦੀ ਸਮੱਸਿਆ ਨੂੰ ਉਜਾਗਰ ਕਰਦੀਆਂ ਨੇ, ਜਿਸ ਬਾਰੇ 2022 ਦੀ ਇੱਕ ਰਿਪੋਰਟ ਦੇ ਵਿੱਚ ਵੀ ਜ਼ਿਕਰ ਕੀਤਾ ਗਿਆ ਸੀ। ਆਰਸੀਐਮਪੀ ਦਾ ਕਹਿਣਾ ਹੈ ਕਿ ਉਹਨਾਂ ਨੇ ਸਮੇਂ ਸਿਰ ਕਾਰਵਾਈ ਕਰਕੇ ਵੱਡੇ ਖਤਰੇ ਨੂੰ ਰੋਕ ਦਿੱਤਾ ਹੈ। ਮੁਲਜ਼ਮਾਂ ਨੂੰ ਮੰਗਲਵਾਰ ਨੂੰ ਕਿਊਬੈਕ ਸ਼ਹਿਰ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਦੇ ਦੋਸ਼ਾਂ ਦੀ ਸੁਣਵਾਈ ਸ਼ੁਰੂ ਹੋਈ ਸੀ।
ਮੈਨੀਟੋਬਾ ਦੇ ਸਟੀਨਬਾਕ ਨੇੜੇ ਮੰਗਲਵਾਰ ਸਵੇਰੇ ਦੋ ਸਿੰਗਲ ਇੰਜਨ ਵਾਲੇ ਜਹਾਜ਼ਾਂ ਦੀ ਮਿਡ ਏਅਰ ਟੱਕਰ ਦੇ ਵਿੱਚ ਦੋ ਵਿਦਿਆਰਥੀ ਪਾਇਲਟਾਂ ਦੀ ਮੌਤ ਹੋ ਗਈ। ਇਹਨਾਂ ਦੇ ਵਿੱਚੋਂ ਇੱਕ 20 ਸਾਲਾ ਔਰਤ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਬੇਟੀ ਆਪਣੇ ਪਿਤਾ ਦੇ ਨਕਸ਼ੇ ਕਦਮਾਂ ਉੱਤੇ ਚਲਦਿਆਂ ਪਾਇਲਟ ਬਣਨ ਦਾ ਸੁਪਨਾ ਦੇਖ ਰਹੀ ਸੀ।
ਮੰਗਲਵਾਰ ਸਵੇਰੇ ਸਟੀਨਬਾਕ ਦੇ ਨੇੜੇ ਰੂਰਲ ਮਿਊਨਿਸਪੈਲਿਟੀ ਆਫ ਹਨੋਵਰ ਵਿੱਚ ਦੋ ਸਿੰਗਲ ਇੰਜਨ ਵਾਲੇ ਜਹਾਜ਼ਾਂ ਦੀ ਹਵਾਈ ਟੱਕਰ ਦੀ ਸੂਚਨਾ ਮਿਲੀ, ਜਿਨ੍ਹਾਂ ਵਿੱਚੋਂ ਇੱਕ ਸੈਸਨਾ 152 ਅਤੇ ਦੂਜਾ ਸੈਸਨਾ 172 ਸੀ। ਇਹ ਜਹਾਜ਼ ਹਾਰਵਜ਼ ਏਅਰ ਫਲਾਈਟ ਸਕੂਲ ਦੇ ਸਨ, ਜਿੱਥੇ ਵਿਦਿਆਰਥੀ ਪਾਇਲਟ ਟੇਕ ਆਫ ਅਤੇ ਲੈਂਡਿੰਗ ਦੀ ਪ੍ਰੈਕਟਿਸ ਕਰ ਰਹੇ ਸੀ। ਰਾਇਲ ਕੈਨੇਡੀਅਨ ਮਾਊਂਟੇਡ ਪੁਲਿਸ ਨੇ ਦੱਸਿਆ ਕਿ ਦੋਵੇਂ ਪਾਇਲਟਾਂ ਨੂੰ ਮੌਕੇ ਤੇ ਹੀ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਹਾਦਸੇ ਦੇ ਵਿੱਚ ਕੋਈ ਯਾਤਰੀ ਨਹੀਂ ਸੀ। ਸਵੰਨਾ ਮੇ ਰੋਸ, ਜੋ ਇਸ ਹਾਦਸੇ ਦੀ ਸ਼ਿਕਾਰ ਬਣੀ, ਉਸਨੇ ਹਮੇਸ਼ਾ ਆਪਣੇ ਪਿਤਾ ਵਾਂਗ ਪਾਇਲਟ ਬਣਨ ਦਾ ਹੀ ਸੁਪਨਾ ਵੇਖਿਆ ਸੀ। ਚਾਰਲਸ ਏਅਰ ਦੇ ਮਾਲਕ ਐਡਮ ਪੈਨਰ ਨੇ ਦੱਸਿਆ ਕਿ ਦੋਵੇਂ ਵਿਦਿਆਰਥੀ ਇੱਕ ਰੈਕਟੈਂਗੂਲਰ ਪੈਟਰਨ ਦੇ ਵਿੱਚ ਉਡਾਨ ਭਰ ਰਹੇ ਸੀ, ਜਿਸ ਵਿੱਚ ਉਹ ਥੋੜ੍ਹੀ ਦੇਰ ਦੇ ਲਈ ਲੈਂਡ ਕਰਕੇ ਫਿਰ ਤੁਰੰਤ ਟੇਕ ਆਫ ਕਰਦੇ ਸੀ। ਟਰਾਂਸਪੋਰਟੇਸ਼ਨ ਸੇਫਟੀ ਬੋਰਡ ਦੇ ਇੱਕ ਬੁਲਾਰੇ ਨੇ ਕਿਹਾ ਕਿ ਮਿਡ ਏਅਰ ਟੱਕਰਾਂ ਬਹੁਤ ਹੀ ਦੁਰਲੱਭ ਹੁੰਦੀਆਂ ਨੇ ਅਤੇ ਕੈਨੇਡੀਅਨ ਹਵਾਈ ਖੇਤਰ ਦੇ ਵਿੱਚ ਹੁਣ ਤੱਕ ਰਿਕਾਰਡ ਕੀਤੇ ਗਏ ਕ੍ਰੈਸ਼ਾਂ ਦਾ 0.5% ਤੋਂ ਵੀ ਘੱਟ ਹਿੱਸਾ ਹੁੰਦਾ ਹੈ। ਇਹ ਮੈਨੀਟੋਬਾ ਦੇ ਵਿੱਚ ਦੂਜੀ ਅਜਿਹੀ ਮਿਡ ਏਅਰ ਟੱਕਰ ਸੀ। ਹਾਰਵਜ਼ ਏਅਰ ਦੇ ਇੱਕ ਇੰਸਟ੍ਰਕਟਰ ਮੁਹੰਮਦ ਸ਼ਾਇਮਾਨ ਨੇ ਕਿਹਾ ਕਿ ਸਕੂਲ ਦੇ ਸਾਰੇ ਵਿਦਿਆਰਥੀ ਅਤੇ ਸਟਾਫ ਇੱਕ ਪਰਿਵਾਰ ਵਾਂਗ ਨੇ ਅਤੇ ਹਾਦਸਾ ਸਾਰਿਆਂ ਦੇ ਲਈ ਸਦਮੇ ਵਾਲਾ ਹੈ। ਜਹਾਜ਼ ਦੀ ਕੀਮਤ ਲਗਭਗ 2 ਲੱਖ ਡਾਲਰ ਦੱਸੀ ਜਾ ਰਹੀ ਹੈ, ਪਰ ਪੈਨਲ ਨੇ ਕਿਹਾ ਕਿ ਇਨਸਾਨਾਂ ਦੀ ਜਾਨ ਦੇ ਮੁਕਾਬਲੇ ਜਹਾਜ਼ ਦੀ ਕੋਈ ਕੀਮਤ ਨਹੀਂ। ਇਸ ਹਾਦਸੇ ਦੀ ਜਾਂਚ ਜਾਰੀ ਹੈ ਅਤੇ ਪੁਲਿਸ ਨੇ ਅਜੇ ਤੱਕ ਪਾਇਲਟਾਂ ਦੀ ਪਛਾਣ ਜਨਤਕ ਨਹੀਂ ਕੀਤੀ।
ਨੌਕਰੀਆਂ ਦੇ ਲਈ ਕੈਨੇਡਾ ਜਾਣ ਵਾਲੇ ਜ਼ਿਆਦਾਤਰ ਵਿਦੇਸ਼ੀ ਕਾਮੇ ਇੱਥੇ ਸੈਟਲ ਹੋਣ ਦਾ ਮੌਕਾ ਪ੍ਰਾਪਤ ਕਰਨਾ ਚਾਹੁੰਦੇ ਨੇ। ਕੈਨੇਡਾ ਦੇ ਕਈ ਸ਼ਹਿਰਾਂ ਦੇ ਵਿੱਚ ਵਿਦੇਸ਼ੀ ਕਾਮਿਆਂ ਨੂੰ ਇਹ ਸਹੂਲਤ ਦਿੱਤੀ ਜਾਂਦੀ ਹੈ ਤੇ ਕੈਨੇਡਾ ਵਿੱਚ ਲੱਖਾਂ ਭਾਰਤੀ ਕਾਮੇ ਕੰਮ ਕਰ ਰਹੇ ਨੇ। ਬਹੁਤ ਸਾਰੇ ਲੋਕ ਇਸ ਦੇਸ਼ ਦੇ ਵਿੱਚ ਸਥਾਈ ਨਿਵਾਸ ਪ੍ਰਾਪਤ ਕਰਨਾ ਚਾਹੁੰਦੇ ਨੇ। ਹਾਲਾਂਕਿ ਕੈਨੇਡੀਅਨ ਪੀਆਰ ਪ੍ਰਾਪਤ ਕਰਨ ਦੇ ਲਈ ਬਹੁਤ ਮਿਹਨਤ ਕਰਨੀ ਪੈਂਦੀ ਹੈ, ਪਰ ਚੰਗੀ ਗੱਲ ਇਹ ਹੈ ਕਿ ਇੱਥੇ ਕੁਝ ਸ਼ਹਿਰ ਨੇ, ਜੇਕਰ ਤੁਹਾਨੂੰ ਉੱਥੋਂ ਦੀਆਂ ਕੰਪਨੀਆਂ ਵਿੱਚ ਨੌਕਰੀ ਮਿਲਦੀ ਹੈ ਤਾਂ ਪੀਆਰ ਦਾ ਰਸਤਾ ਵੀ ਤੁਰੰਤ ਖੁੱਲ੍ਹ ਜਾਵੇਗਾ।
ਓਂਟਾਰੀਓ ਦਾ ਗ੍ਰੇਟਰ ਸਡਬਰੀ ਸ਼ਹਿਰ ਰੂਰਲ ਕਮਿਊਨਿਟੀ ਇਮੀਗ੍ਰੇਸ਼ਨ ਪਾਇਲਟ ਦਾ ਹਿੱਸਾ ਹੈ। ਕੈਨੇਡੀਅਨ ਸਰਕਾਰ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਸ਼ਹਿਰਾਂ ਤੇ ਪੇਂਡੂ ਖੇਤਰਾਂ ਨੂੰ PR ਦੇਣ ਦੇ ਲਈ ਕਾਮਿਆਂ ਦੀ ਚੋਣ ਕਰਨ ਦਾ ਅਧਿਕਾਰ ਵੀ ਦਿੰਦੀ ਹੈ। ਗ੍ਰੇਟਰ ਸਡਬਰੀ ਨੇ ਆਪਣੇ ਮਾਲਕਾਂ ਯਾਨੀ ਕਿ RCIP ਦੇ ਲਈ ਕੰਪਨੀਆਂ ਦੀ ਸੂਚੀ ਜਾਰੀ ਕੀਤੀ ਹੈ। ਇਸ ਪਾਇਲਟ ਪ੍ਰੋਗਰਾਮ ਦੇ ਤਹਿਤ ਜੇਕਰ ਕਿਸੇ ਵਿਦੇਸ਼ੀ ਕਰਮਚਾਰੀ ਨੂੰ RCIP ਦੇ ਤਹਿਤ ਚੁਣੇ ਗਏ ਮਾਲਕਾਂ ਤੋਂ ਨੌਕਰੀ ਦੀ ਪੇਸ਼ਕਸ਼ ਮਿਲਦੀ ਹੈ, ਤਾਂ ਉਹ ਕੈਨੇਡਾ ਵਿੱਚ PR ਦੇ ਲਈ ਅਰਜ਼ੀ ਦੇ ਸਕਦਾ ਹੈ। ਕੁੱਲ 525 ਲੋਕਾਂ ਨੂੰ PR ਦਿੱਤਾ ਜਾਵੇਗਾ ਜੇਕਰ ਉਹ ਸ਼ਹਿਰ ਦੀਆਂ 78 ਕੰਪਨੀਆਂ ਵਿੱਚੋਂ ਕਿਸੇ ਇੱਕ ਵਿੱਚ ਕੰਮ ਕਰਨ ਆਉਂਦੇ ਨੇ। ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ ਹੈ ਜੋ ਇਸ ਸਾਲ ਦੇ ਸ਼ੁਰੂ ਵਿੱਚ ਸ਼ੁਰੂ ਕੀਤਾ ਗਿਆ ਸੀ। ਇਸ ਦੇ ਤਹਿਤ ਕੈਨੇਡਾ ਦੇ ਕੁਝ ਪੇਂਡੂ ਖੇਤਰਾਂ ਦੇ ਵਿੱਚ ਮਜ਼ਦੂਰਾਂ ਦੀ ਘਾਟ ਨੂੰ ਪੂਰਾ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਇਸ ਤਹਿਤ ਹੁਣ PR ਪ੍ਰਾਪਤ ਕਰਨ ਦੇ ਲਈ ਵਿਦੇਸ਼ੀ ਕਰਮਚਾਰੀਆਂ ਦੇ ਕੋਲ ਭਾਗ ਲੈਣ ਵਾਲੇ ਸ਼ਹਿਰ ਦੇ ਵਿੱਚ ਇੱਕ ਕੰਪਨੀ ਤੋਂ ਨੌਕਰੀ ਦੀ ਪੇਸ਼ਕਸ਼ ਹੋਣੀ ਚਾਹੀਦੀ ਹੈ। ਨੌਕਰੀ ਦੀ ਪੇਸ਼ਕਸ਼ ਸ਼ਹਿਰ ਦੁਆਰਾ ਸੂਚੀਬੱਧ ਤਰਜੀਹੀ ਭੂਮਿਕਾਵਾਂ ਦੇ ਵਿੱਚੋਂ ਇੱਕ ਹੋਣੀ ਚਾਹੀਦੀ ਹੈ। ਸਰਲ ਸ਼ਬਦਾਂ ਦੇ ਵਿੱਚ PR ਸਿਰਫ ਤਾਂ ਹੀ ਦਿੱਤਾ ਜਾਵੇਗਾ ਜੇਕਰ ਤੁਸੀਂ ਉਹ ਕੰਮ ਕਰਦੇ ਹੋ ਜਿਸ ਦੇ ਨਾਲ ਮਜ਼ਦੂਰਾਂ ਦੀ ਘਾਟ ਹੈ ਤੇ ਗ੍ਰੇਟਰ ਸਡਬਰੀ ਸ਼ਹਿਰ ਦੇ ਵਿੱਚ ਤਿੰਨ ਖੇਤਰ ਨੇ ਜਿਨ੍ਹਾਂ ਵਿੱਚ ਕੰਮ ਦੇ ਲਈ PR ਦਿੱਤਾ ਜਾ ਰਿਹਾ ਹੈ। ਇਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਸਿਹਤ, ਸਿੱਖਿਆ, ਸਮਾਜਿਕ, ਭਾਈਚਾਰਕ ਅਤੇ ਸਰਕਾਰੀ ਸੇਵਾ, ਵਪਾਰ ਅਤੇ ਆਵਾਜਾਈ ਖੇਤਰ ਵੀ ਸ਼ਾਮਲ ਨੇ। ਨੌਕਰੀ ਦੀ ਪੇਸ਼ਕਸ਼ ਤੋਂ ਇਲਾਵਾ ਵਿਦੇਸ਼ੀ ਕਰਮਚਾਰੀਆਂ ਨੂੰ ਕੁਝ ਹੋਰ ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ ਨੇ, ਜਿਸ ਤੋਂ ਬਾਅਦ ਸਥਾਈ ਨਿਵਾਸ ਦਿੱਤਾ ਜਾਵੇਗਾ ਤੇ ਹੋਰ ਸ਼ਰਤਾਂ ਹੇਠ ਲਿਖੇ ਅਨੁਸਾਰ ਇਸ ਤਰ੍ਹਾਂ ਨੇ। ਪਹਿਲੀ, ਕੰਮ ਦੇ ਤਜਰਬੇ ਜਾਂ ਫਿਰ ਅੰਤਰਰਾਸ਼ਟਰੀ ਗ੍ਰੈਜੂਏਟ ਛੋਟ ਦੇ ਲਈ ਮਾਪਦੰਡ ਪੂਰੇ ਕਰਨੇ ਹੋਣਗੇ। ਦੂਸਰੀ, ਅੰਗਰੇਜ਼ੀ ਭਾਸ਼ਾ ਦਾ ਗਿਆਨ, ਕਿਉਂਕਿ ਇਹ ਕੈਨੇਡਾ ਵਿੱਚ ਬੋਲੀ ਜਾਂਦੀ ਹੈ ਤੇ ਨੌਕਰੀ ਦੇ ਲਈ ਲੋੜੀਂਦੀ ਵਿੱਦਿਅਕ ਯੋਗਤਾ ਵੀ ਹੋਣੀ ਚਾਹੀਦੀ ਹੈ। ਇਸ ਦੇ ਨਾਲ ਹੀ ਕਿਸੇ ਸ਼ਹਿਰ ਜਾਂ ਫਿਰ ਪੇਂਡੂ ਖੇਤਰ ਦੇ ਵਿੱਚ ਜਾਣ ਦੇ ਲਈ ਕਾਫੀ ਪੈਸਾ ਹੋਣਾ ਚਾਹੀਦਾ ਹੈ। ਜ਼ਿਕਰਯੋਗ ਹੈ ਕਿ ਜੇਕਰ ਕੋਈ ਵੀ ਉਮੀਦਵਾਰ ਜੋ ਉੱਪਰ ਦੱਸੀਆਂ ਸ਼ਰਤਾਂ ਪੂਰੀਆਂ ਕਰ ਸਕਦਾ ਹੈ, ਤਾਂ ਉਸ ਨੂੰ RCIP ਦੇ ਵਿੱਚ ਸ਼ਾਮਲ ਸ਼ਹਿਰ ਜਾਂ ਪੇਂਡੂ ਖੇਤਰ ਦੁਆਰਾ ਸਿਫਾਰਿਸ਼ ਦਾ ਇੱਕ ਵੈਧ ਸਰਟੀਫਿਕੇਟ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਹੀ ਉਹ ਸਿੱਧੇ ਤੌਰ ਉੱਤੇ ਸਥਾਈ ਨਿਵਾਸ ਦੇ ਲਈ ਅਰਜ਼ੀ ਦੇ ਸਕੇਗਾ।
ਏਅਰ ਟਰਾਂਸਿਟ ਨੂੰ ਦੁਨੀਆ ਦੀਆਂ ਸਭ ਤੋਂ ਵੱਧ ਨਿਕਾਸ ਕੁਸ਼ਲ ਪ੍ਰਮੁੱਖ ਏਅਰਲਾਈਨਾਂ ਦੇ ਵਿੱਚੋਂ ਇੱਕ ਵਜੋਂ ਮਾਨਤਾ ਦਿੱਤੀ ਗਈ ਹੈ, ਜਿਸ ਨੇ ਸੀਰੀਅਮ ਦੀ ਗਲੋਬਲ ਰੈਂਕਿੰਗ ਦੇ ਵਿੱਚ 15ਵਾਂ ਸਥਾਨ ਪ੍ਰਾਪਤ ਕੀਤਾ ਹੈ ਤੇ ਮੌਂਟਰੀਅਲ ਆਧਾਰਿਤ ਕੈਰੀਅਰ ਸੂਚੀ ਵਿੱਚ ਜਗ੍ਹਾ ਬਣਾਉਣ ਵਾਲੀ ਇਕਲੌਤੀ ਕੈਨੇਡੀਅਨ ਏਅਰਲਾਈਨ ਹੈ, ਜਿਸ ਨੇ ਫਲਾਈਟ ਆਧੁਨਿਕੀਕਰਨ, ਰੂਟ ਅਨੁਕੂਲਨ ਅਤੇ ਬਾਲਣ ਬਚਤ ਅਭਿਆਸਾਂ ਰਾਹੀਂ ਇਹ ਪ੍ਰਾਪਤ ਕੀਤਾ ਹੈ।
ਹਵਾਬਾਜ਼ੀ ਵਿਸ਼ਲੇਸ਼ਣ ਫਰਮ ਸੀਰੀਅਮ ਦੁਆਰਾ ਇਸ ਮਹੀਨੇ ਜਾਰੀ ਕੀਤੀ ਗਈ ਇੱਕ ਗਲੋਬਲ ਰਿਪੋਰਟ ਦੇ ਅਨੁਸਾਰ ਕੈਨੇਡੀਅਨ ਏਅਰਲਾਈਨ ਏਅਰ ਟ੍ਰਾਂਜ਼ਿਟ ਨੂੰ ਦੁਨੀਆ ਦੇ ਸਭ ਤੋਂ ਵੱਧ ਨਿਕਾਸ ਕੁਸ਼ਲ ਪ੍ਰਮੁੱਖ ਕੈਰੀਅਰਾਂ ਦੇ ਵਿੱਚੋਂ ਇੱਕ ਦਰਜਾ ਦਿੱਤਾ ਗਿਆ ਹੈ। ਮੌਂਟਰੀਅਲ ਆਧਾਰਿਤ ਏਅਰਲਾਈਨ ਸਭ ਤੋਂ ਘੱਟ ਉਡਾਨ ਨਿਕਾਸ ਤੀਬਰਤਾ ਵਾਲੀਆਂ ਚੋਟੀ ਦੀਆਂ 20 ਏਅਰਲਾਈਨਾਂ ਦੀ ਸੀਰੀਅਮ ਦੀ ਰੈਂਕਿੰਗ ਦੇ ਵਿੱਚ 15ਵੇਂ ਸਥਾਨ ਤੇ ਹੈ ਅਤੇ ਸੂਚੀ ਵਿੱਚ ਜਗ੍ਹਾ ਬਣਾਉਣ ਵਾਲੀ ਇਕਲੌਤੀ ਕੈਨੇਡੀਅਨ ਕੈਰੀਅਰ ਸੀ। ਏਅਰ ਟ੍ਰਾਂਜ਼ਿਟ, ਜੋ ਮੁੱਖ ਤੌਰ ਉੱਤੇ ਆਪਣੀਆਂ ਟਰਾਂਸ ਐਟਲਾਂਟਿਕ ਮਨੋਰੰਜਨ ਉਡਾਨਾਂ ਦੇ ਲਈ ਜਾਣੀ ਜਾਂਦੀ ਹੈ, ਉਸਨੇ ਹੌਲੀ-ਹੌਲੀ ਆਪਣੇ ਬੇੜੇ ਦਾ ਆਧੁਨਿਕੀਕਰਨ ਕੀਤਾ ਹੈ ਅਤੇ ਕੁਸ਼ਲਤਾ ਦੇ ਵਿੱਚ ਸੁਧਾਰ ਕਰਨ ਦੇ ਲਈ ਉਪਾਅ ਅਪਣਾਏ ਨੇ, ਜਿਸ ਵਿੱਚ ਰੂਟ ਅਨੁਕੂਲਤਾ ਅਤੇ ਬਾਲਣ ਬਚਤ ਅਭਿਲਾਸ਼ਾ ਸ਼ਾਮਲ ਨੇ। ਏਅਰਲਾਈਨ ਏਅਰਬਸ A330S ਅਤੇ A321 noise ਦਾ ਮਿਸ਼ਰਣ ਚਲਾਉਂਦੀ ਹੈ, ਜੋ ਕਿ ਪੁਰਾਣੇ ਮਾਡਲਾਂ ਦੇ ਮੁਕਾਬਲੇ ਘੱਟ ਬਾਲਣ ਬਰਨ ਦੇ ਲਈ ਜਾਣੇ ਜਾਂਦੇ ਜਹਾਜ਼ ਨੇ। ਗਲੋਬਲ ਲੀਡਰ ਹੰਗਰੀ ਦੀ ਵਿਸ਼ੇਸ਼ ਏਅਰ ਸੀ, ਜਿਸ ਦੀ ਪ੍ਰਤੀ ASK 53.9 gram CO2 ਦੀ ਨਿਕਾਸ ਤੀਬਰਤਾ ਸੀ ਤੇ ਉਸ ਤੋਂ ਬਾਅਦ ਅਮਰੀਕਾ ਆਧਾਰਿਤ ਫਰੰਟੀਅਰ ਏਅਰਲਾਈਨਜ਼ ਅਤੇ ਤੁਰਕੀ ਦੀ ਪੈਗਾਸਸ ਏਅਰਲਾਈਨਜ਼ ਦਾ ਨੰਬਰ ਆਉਂਦਾ ਹੈ। ਸੀਰੀਅਮ ਨੇ ਕਿਹਾ ਕਿ ਇਸਨੇ ਦੁਨੀਆ ਦੀਆਂ 100 ਸਭ ਤੋਂ ਵੱਡੀਆਂ ਏਅਰਲਾਈਨਾਂ ਦਾ ਵਿਸ਼ਲੇਸ਼ਣ ਕੀਤਾ, ਜਿਸ ਵਿੱਚ ਜਹਾਜ਼ ਦੀ ਕਿਸਮ, ਬਾਲਣ ਬਰਨ, ਯਾਤਰੀ ਲੋਡ ਅਤੇ ਅਸਲ ਉਡਾਣ ਟਰੈਕਿੰਗ ਵਰਗੇ ਗ੍ਰੈਨਿਊਲਰ ਸੰਚਾਲਨ ਡੇਟਾ ਦੀ ਵਰਤੋਂ ਕੀਤੀ ਗਈ ਹੈ।
ਕੈਨੇਡਾ ਦੇ ਟੋਰਾਂਟੋ ਵਰਗੇ ਸ਼ਹਿਰ ਦੇ ਵਿੱਚ ਬੇਘਰਾਂ ਦੀ ਗਿਣਤੀ ਤੇਜ਼ੀ ਦੇ ਨਾਲ ਵੱਧ ਰਹੀ ਹੈ ਤੇ ਪਿਛਲੇ 3 ਸਾਲਾਂ ਦੇ ਵਿੱਚ ਅੰਕੜਾ ਦੁੱਗਣੇ ਤੋਂ ਟੱਪ ਚੁੱਕਿਆ ਹੈ। ਮੁਲਕ ਦੀ ਆਰਥਿਕ ਰਾਜਧਾਨੀ ਦੇ ਵਿੱਚ ਪਿਛਲੇ ਸਾਲ ਦੇ ਅੰਤ ਤੱਕ 15,400 ਲੋਕ ਬੇਘਰ ਸਨ, ਜਦਕਿ ਅਪ੍ਰੈਲ 2021 ਦੇ ਵਿੱਚ ਇਹ ਅੰਕੜਾ ਸਿਰਫ 7300 ਦਰਜ ਕੀਤਾ ਗਿਆ।
ਬੇਘਰਾਂ ਦੀ ਗਿਣਤੀ ਨੂੰ ਲੈ ਕੇ ਸਿਟੀ ਕੌਂਸਲ ਦੇ ਵੱਲੋਂ ਕਰਵਾਏ ਗਏ ਤਾਜ਼ਾ ਸਰਵੇਖਣਾਂ ਦੇ ਮੁਤਾਬਕ ਕਈ ਸਮੱਸਿਆਵਾਂ ਕਰਕੇ ਬੇਘਰਾਂ ਦੀ ਗਿਣਤੀ ਵਧੀ, ਜਿਨ੍ਹਾਂ ਦੇ ਵਿੱਚ ਕਿਫਾਇਤੀ ਰਿਹਾਇਸ਼ੀ ਟਿਕਾਣਿਆਂ ਦੀ ਘਾਟ, ਸਿਹਤ ਸੰਬੰਧੀ ਜ਼ਰੂਰਤਾਂ, ਘੱਟ ਆਮਦਨ ਅਤੇ ਨਸ਼ਿਆਂ ਦੀ ਵਰਤੋਂ ਪ੍ਰਮੁੱਖ ਮੰਨੇ ਜਾ ਸਕਦੀਆਂ ਨੇ। ਕਰੋਨਾ ਮਹਾਂਮਾਰੀ ਤੋਂ ਬਾਅਦ ਵੀ ਬੇਘਰਾਂ ਦੀ ਗਿਣਤੀ ਵਿੱਚ ਵਾਧਾ ਹੋਇਆ ਅਤੇ ਇਹ ਰੁਝਾਨ ਪੂਰੇ ਕੈਨੇਡਾ ਵਿੱਚ ਦੇਖਿਆ ਜਾ ਚੁੱਕਿਆ ਹੈ। ਦੂਜੇ ਪਾਸੇ ਰੈਣ ਬਸੇਰਿਆਂ ਦੇ ਵਿੱਚ ਆਸਰਾ ਲੈਣ ਵਾਲਿਆਂ ਦੀ ਗਿਣਤੀ ਵਿੱਚ 2018 ਤੋਂ ਬਾਅਦ ਬਹੁਤਾ ਵਾਧਾ ਨਹੀਂ ਹੋਇਆ। ਟੋਰਾਂਟੋ ਸਿਟੀ ਕੌਂਸਲ ਦਾ ਕਹਿਣਾ ਹੈ ਕਿ ਬੇਘਰ ਲੋਕਾਂ ਦੇ ਅੰਕੜੇ ਇਕੱਤਰ ਕੀਤੇ ਜਾਣ ਦੇ ਮਗਰੋਂ ਅੰਕੜਾ ਹੇਠਾਂ ਆਇਆ ਹੈ, ਕਿਉਂਕਿ ਸ਼ੈਲਟਰਸ ਦੇ ਵਿੱਚ ਰਹਿ ਰਹੇ ਸ਼ਰਨਾਰਥੀਆਂ ਅਤੇ ਖੁੱਲ੍ਹੇ ਅਸਮਾਨ ਹੇਠ ਝੁੱਗੀਆਂ ਦੇ ਵਿੱਚ ਰਹਿਣ ਵਾਲਿਆਂ ਦੀ ਗਿਣਤੀ ਦੇ ਵਿੱਚ ਵੱਡੀ ਕਮੀ ਆਈ ਹੈ। ਮੰਨਿਆ ਜਾ ਰਿਹਾ ਕਿ ਇਹਨਾਂ ਲੋਕਾਂ ਨੇ ਆਪਣੇ ਵਾਸਤੇ ਪੱਕੀ ਰਿਹਾਇਸ਼ ਲੱਭ ਲਈ। ਇੱਥੇ ਦੱਸਣਾ ਬਣਦਾ ਹੈ ਕਿ 2024 ਦੇ ਅੰਤ ਵਿੱਚ ਟੋਰਾਂਟੋ ਦੇ ਨਿਗਰਾਨੀ ਵੱਲੋਂ ਜਾਰੀ ਹੈਰਾਨਕੁਨ ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਸ਼ਰਨਾਰਥੀਆਂ ਨੂੰ ਐਮਰਜੈਂਸੀ ਸ਼ੈਲਟਰ ਸਿਸਟਮ ਦੇ ਵਿੱਚ ਆਸਰਾ ਦੇਣ ਤੋਂ ਨਾਂਹ ਕੀਤੀ ਜਾ ਰਹੀ ਹੈ। ਇਸ ਕਥਿਤ ਧੱਕੇਸ਼ਾਹੀ ਦੇ ਵਿਰੁੱਧ ਰਿਫਿਊਜ਼ੀਆਂ ਦੇ ਵੱਲੋਂ ਇਕੱਠੇ ਹੋ ਕੇ ਟੋਰਾਂਟੋ ਪ੍ਰਸ਼ਾਸਨ ਦੇ ਵਿਰੁੱਧ ਮੁਕੱਦਮਾ ਵੀ ਦਾਇਰ ਕੀਤਾ ਗਿਆ। ਬੇਘਰ ਲੋਕਾਂ ਨੂੰ ਸ਼੍ਰੇਣੀਆਂ ਦੇ ਆਧਾਰ ਉੱਤੇ ਵੰਡਿਆ ਗਿਆ ਤਾਂ 58% ਲੋਕ ਅਫਰੀਕੀ ਮੂਲ ਦੇ ਦਰਜ ਕੀਤੇ ਗਏ, ਜਦਕਿ 9% ਕੈਨੇਡੀਅਨ ਮੂਲ ਬਾਸ਼ਿੰਦੇ ਸਨ। ਟੋਰਾਂਟੋ ਦੀ ਅਸਥਾਈ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ ਅਫਰੀਕੀ ਮੂਲ ਦੇ ਲੋਕਾਂ ਦੀ ਵਸੋਂ ਸਿਰਫ 10% ਹੀ ਬਣਦੀ ਹੈ। ਸਰਵੇਖਣ ਦੇ ਦੌਰਾਨ ਜ਼ਿਆਦਾਤਰ ਬੇਘਰ ਲੋਕਾਂ ਨੇ ਦੱਸਿਆ ਕਿ ਉਹ ਇੱਕ ਤੋਂ ਵੱਧ ਸਿਹਤ ਸਮੱਸਿਆਵਾਂ ਦੇ ਨਾਲ ਜੂਝ ਰਹੇ ਨੇ ਜਾਂ ਉਹਨਾਂ ਨੂੰ ਨਸ਼ੇ ਕਰਨ ਦੀ ਆਦਤ ਹੈ। ਸਰਵੇਖਣ ਦੌਰਾਨ ਬੇਘਰਾਂ ਨੇ ਦਲੀਲ ਦਿੱਤੀ ਹੈ ਕਿ ਮਾਮੂਲੀ ਮਦਦ ਦੇ ਨਾਲ ਉਹਨਾਂ ਦੇ ਸਿਰ ਉੱਤੇ ਛੱਤ ਆ ਸਕਦੀ ਹੈ, ਜਿਸ ਦੇ ਵਿੱਚ ਸਭ ਤੋਂ ਅਹਿਮ ਕਿਰਾਏ ਦੇ ਮੁਤਾਬਕ ਆਮਦਨ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਕਿਰਾਏਦਾਰਾਂ ਦੇ ਕਾਨੂੰਨੀ ਹੱਕਾਂ ਤੇ ਰੁਜ਼ਗਾਰ ਦੇ ਨਾਲ ਸੰਬੰਧਿਤ ਜਾਗਰੂਕਤਾ ਵੀ ਸਮੱਸਿਆ ਦਾ ਹੱਲ ਕਰਨ ਵਿੱਚ ਸਹਾਈ ਸਾਬਤ ਹੋ ਸਕਦੀ ਹੈ। ਉਧਰ ਟੋਰਾਂਟੋ ਸਿਟੀ ਕੌਂਸਲ ਦਾ ਕਹਿਣਾ ਹੈ ਕਿ ਸ਼ਹਿਰ ਦੇ ਵਿੱਚ ਆਉਂਦੇ 10 ਸਾਲ ਦੌਰਾਨ 20 ਨਵੇਂ ਰਹਿਣ ਬਸੇਰੇ ਤਿਆਰ ਕਰਨ ਦੇ ਲਈ ਯੋਜਨਾ ਤਿਆਰ ਹੈ। ਟੋਰਾਂਟੋ ਦੇ ਵਿੱਚ 1000 ਦੀ ਵਸੋਂ ਪਿੱਛੋਂ ਕੈਨੇਡਾ ਦੇ ਕਿਸੇ ਵੀ ਹੋਰ ਸ਼ਹਿਰ ਦੇ ਮੁਕਾਬਲੇ ਵੱਧ ਸ਼ੈਲਟਰ ਬੈੱਡ ਮੌਜੂਦ ਨੇ ਅਤੇ 2021 ਦੇ ਮਗਰੋਂ ਸਮਰੱਥਾ ਦੇ ਵਿੱਚ 61% ਵਾਧਾ ਕੀਤਾ ਗਿਆ ਹੈ। ਦੱਸ ਦਈਏ, BC ਦੇ ਸਰੀ ਸ਼ਹਿਰ ਦੇ ਵਿੱਚ ਪਿਛਲੇ 5 ਸਾਲ ਦੌਰਾਨ ਬੇਘਰਾਂ ਦੀ ਗਿਣਤੀ 65% ਵਧੀ ਹੈ, ਜਦਕਿ ਕੈਲਗਰੀ ਵਿਖੇ ਨਿਆਸਰਿਆਂ ਦੀ ਗਿਣਤੀ ਮਾਮੂਲੀ ਤੌਰ ਤੇ ਵਧੀ ਹੈ।
ਐਕਸਪ੍ਰੈਸ ਐਂਟਰੀ ਸਿਸਟਮ ਦੇ ਤਹਿਤ ਤਾਜ਼ਾ ਡਰਾਅ ਦੇ ਵਿੱਚ ਕੈਨੇਡਾ ਨੇ ਕੈਨੇਡੀਅਨ ਕੰਮ ਦੇ ਤਜਰਬੇ ਵਾਲੇ ਵਿਦੇਸ਼ੀ ਕਾਮਿਆਂ ਨੂੰ ਦੇਸ਼ ਦੇ ਵਿੱਚ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਹੈ ਤੇ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦੇ ਐਕਸਪ੍ਰੈਸ ਐਂਟਰੀ ਸਿਸਟਮ ਦੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਪ੍ਰੋਗਰਾਮ ਦੇ ਅਧੀਨ ਨੇ।
ਇਮੀਗ੍ਰੇਸ਼ਨ, ਰਿਫਿਊਜ਼ੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ ਨੇ ਕੈਨੇਡਾ ਦੇ ਵਿੱਚ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਵਿਦੇਸ਼ੀ ਨਾਗਰਿਕਾਂ ਨੂੰ ਸੱਦਾ ਦਿੰਦੇ ਹੋਏ ਅਰਜ਼ੀ ਦੇਣ ਦੇ ਲਈ 3000 ਸੱਦੇ ਜਾਰੀ ਕੀਤੇ ਨੇ। ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦਾ ਸਕੋਰ ਸਭ ਤੋਂ ਘੱਟ ਹੈ ਤਾਂ ਕੱਟ ਆਫ ਉਸ ਮਿਤੀ ਅਤੇ ਸਮੇਂ ਦੇ ਆਧਾਰਿਤ ਹੁੰਦਾ ਹੈ ਜਦੋਂ ਉਹਨਾਂ ਨੇ ਆਪਣੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਮ੍ਹਾਂ ਕਰਵਾਈ ਸੀ। ਕੈਨੇਡੀਅਨ ਐਕਸਪੀਰੀਅੰਸ ਕਲਾਸ ਸ਼੍ਰੇਣੀ ਦੇ ਲਈ ਇਹ 2025 ਦੇ ਵਿੱਚ ਸੱਤਵਾਂ ਡਰਾਅ ਹੈ। ਪਿਛਲਾ ਡਰਾਅ 26 ਜੂਨ ਨੂੰ ਸੀ, ਜਿੱਥੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਲਈ ਐਕਸਪ੍ਰੈਸ ਐਂਟਰੀ ਡਰਾਅ ਦੇ ਤਹਿਤ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ 3000 ਸੱਦੇ ਭੇਜੇ ਗਏ ਸੀ।
ਜਿਸ ਦੀ ਕੱਟ ਆਫ 521 ਨਿਰਧਾਰਤ ਕੀਤੀ ਗਈ ਸੀ ਤੇ ਇਸ ਸਾਲ ਹੁਣ ਤੱਕ ਕੈਨੇਡੀਅਨ ਕੰਮ ਦੇ ਤਜਰਬੇ ਵਾਲੇ ਵਿਦੇਸ਼ੀ ਕਾਮਿਆਂ ਨੂੰ ਦੇਸ਼ ਦੇ ਵਿੱਚ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ 18,850 ਸੱਦੇ ਭੇਜੇ ਗਏ ਨੇ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡੀਅਨ ਐਕਸਪੀਰੀਅੰਸ ਕਲਾਸ ਹੁਨਰਮੰਦ ਕੈਨੇਡੀਅਨ ਕਾਮਿਆਂ ਦੇ ਲਈ ਤਿਆਰ ਕੀਤੀ ਗਈ ਹੈ, ਜੋ ਸਥਾਈ ਨਿਵਾਸ ਦੀ ਮੰਗ ਕਰ ਰਹੇ ਨੇ, ਜਿਸ ਲਈ ਕੈਨੇਡੀਅਨ ਹੁਨਰਮੰਦ ਨੌਕਰੀ ਦੇ ਤਜਰਬੇ ਅਤੇ ਭਾਸ਼ਾ ਦੀ ਰਵਾਨਗੀ ਵਿੱਚ ਘੱਟੋ-ਘੱਟ ਯੋਗਤਾਵਾਂ ਦੀ ਲੋੜ ਹੁੰਦੀ ਹੈ। ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਲਈ ਯੋਗਤਾ ਪ੍ਰਾਪਤ ਕਰਨ ਲਈ ਤੁਹਾਨੂੰ ਆਪਣੀ ਅਰਜ਼ੀ ਜਮ੍ਹਾਂ ਕਰਵਾਉਣ ਤੋਂ ਪਹਿਲਾਂ 3 ਸਾਲਾਂ ਦੌਰਾਨ ਕੈਨੇਡਾ ਵਿੱਚ ਘੱਟੋ-ਘੱਟ 1 ਸਾਲ ਦਾ ਭੁਗਤਾਨ ਕੀਤਾ ਹੁਨਰਮੰਦ ਕੰਮ ਜਾਂ ਫਿਰ ਪਾਰਟ ਟਾਈਮ ਕੰਮ ਦੇ ਬਰਾਬਰ ਦੀ ਰਕਮ ਪੂਰਾ ਕਰਨਾ ਚਾਹੀਦਾ ਹੈ। ਨਾਲ ਹੀ ਤੁਹਾਨੂੰ ਕੈਨੇਡਾ ਦੇ ਵਿੱਚ ਇੱਕ ਅਸਥਾਈ ਨਿਵਾਸੀ ਵਜੋਂ ਕੰਮ ਕਰਦੇ ਸਮੇਂ ਇੱਕ ਕੰਮ ਦਾ ਤਜਰਬਾ ਪ੍ਰਾਪਤ ਕਰਨਾ ਚਾਹੀਦਾ ਹੈ ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਬਿਨਾਂ ਇਜਾਜ਼ਤ ਦੇ ਕੰਮ ਕੀਤਾ ਹੈ ਤਾਂ ਕੈਨੇਡਾ ਤੋਂ ਬਾਹਰ ਅਸਥਾਈ ਤੌਰ ਤੇ ਰਹਿੰਦੇ ਹੋਏ ਆਪਣਾ ਕੰਮ ਦਾ ਤਜਰਬਾ ਪ੍ਰਾਪਤ ਕੀਤਾ ਹੈ, ਤਾਂ ਤੁਸੀਂ ਕੈਨੇਡੀਅਨ ਅਨੁਭਵ ਕਲਾਸ ਦੇ ਲਈ ਯੋਗ ਨਹੀਂ ਹੋ। ਕੈਨੇਡਾ ਵਿੱਚ ਸੈਟਲ ਹੋਣ ਦੀ ਇੱਛਾ ਰੱਖਣ ਵਾਲੇ ਵਿਦੇਸ਼ੀ ਐਕਸਪ੍ਰੈਸ ਐਂਟਰੀ ਪ੍ਰਕਿਰਿਆ ਅਧੀਨ ਪ੍ਰਬੰਧਿਤ ਤਿੰਨ ਇਮੀਗ੍ਰੇਸ਼ਨ ਪ੍ਰੋਗਰਾਮਾਂ ਦੇ ਵਿੱਚੋਂ ਕਿਸੇ ਦੇ ਵਿੱਚ ਵੀ ਅਰਜ਼ੀ ਦੇ ਸਕਦੇ ਨੇ: Federal Skilled Worker Program, Federal Skilled Trade Program ਅਤੇ Canadian Experience Class Program. Canada ਵਿੱਚ ਇੱਕ ਹੁਨਰਮੰਦ ਪ੍ਰਵਾਸੀ ਬਣਨ ਦੇ ਲਈ ਇੱਕ ਪ੍ਰੋਫਾਈਲ ਬਣਾਓ ਅਤੇ ਇਸ ਨੂੰ ਐਕਸਪ੍ਰੈਸ ਐਂਟਰੀ ਪੂਲ ਦੇ ਵਿੱਚ ਜਮ੍ਹਾਂ ਕਰੋ। ਜੇਕਰ ਯੋਗ ਨੇ ਤਾਂ ਉਹਨਾਂ ਨੂੰ ਇੱਕ ਪੂਲ ਦੇ ਵਿੱਚ ਰੱਖਿਆ ਜਾਂਦਾ ਹੈ ਤੇ ਇੱਕ ਸਕੋਰ ਦਿੱਤਾ ਜਾਂਦਾ ਹੈ ਅਤੇ ਸਥਾਈ ਨਿਵਾਸ ਲਈ ਅਰਜ਼ੀ ਦੇਣ ਦੇ ਲਈ ਵੀ ਸੱਦਾ ਦਿੱਤਾ ਜਾਂਦਾ ਹੈ। ਹਾਲਾਂਕਿ ਇੱਕ ਆਨਲਾਈਨ ਪ੍ਰੋਫਾਈਲ ਨੂੰ ਪੂਰਾ ਕਰਨਾ ਸਥਾਈ ਨਿਵਾਸ ਸੱਦਾ ਦੀ ਗਰੰਟੀ ਨਹੀਂ ਦਿੰਦਾ, ਪਰ ਦੱਸ ਦਈਏ ਕਿ IRCC express entry ਉਮੀਦਵਾਰਾਂ ਨੂੰ ਦਰਜਾ ਦੇਣ ਦੇ ਲਈ ਵਿਆਪਕ ਰੈਂਕਿੰਗ ਸਿਸਟਮ ਦੀ ਵਰਤੋਂ ਕਰਦਾ ਹੈ। ਹਰ 2 ਹਫ਼ਤਿਆਂ ਦੇ ਵਿੱਚ ਸਥਾਈ ਨਿਵਾਸ ਅਰਜ਼ੀਆਂ ਦੇ ਲਈ ਚੋਟੀ ਦੇ ਬਿਨੈਕਾਰਾਂ ਨੂੰ ਸੱਦਾ ਦਿੰਦਾ ਹੈ ਤੇ ਐਕਸਪ੍ਰੈਸ ਐਂਟਰੀ ਅਧੀਨ ਸਭ ਤੋਂ ਤਾਜ਼ਾ ਦੌਰ 8 ਜੁਲਾਈ 2025 ਨੂੰ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਲਈ ਆਯੋਜਿਤ ਕੀਤਾ ਗਿਆ ਸੀ।
ਅੱਜ ਦੇ ਕੈਨੇਡਾ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।